ਹਾਂਜੀ, ਪ੍ਰੀਮੀਅਮ ਲਾ ਬਰਬਰਾ ਤੇ ਮਲਾਈ ਕਾਟਨ ਦੇ ਡਿਜ਼ਾਈਨ ਨਵੇਂ ਆਏ ਨੇ ਅੱਜ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣਾ ਰਿਸਪੌਂਸ ਆ ਰਿਹਾ ਜੀ। ਲਾ ਬਰਬਰਾ ਫੈਬਰਿਕ ਤੇ ਮਲਾਈ ਫੈਬਰਿਕ, ਤੁਹਾਨੂੰ ਦੋਨੇ ਤਿੰਨ ਫੈਬਰਿਕ ਇਕੱਠੇ ਦਿਖਾ ਰਿਹਾ। ਆਲ ਓਵਰ ਸੂਟ ਨੇ ਜੀ 1100 ਰੁਪਏ ਰੇਂਜ ਦੇ ਵਿੱਚ। ਡਿਜ਼ਾਈਨ ਬਹੁਤ ਪਿਆਰੇ ਨੇ ਇਹਦੇ। ਸਾਰੇ ਡਿਜ਼ਾਈਨ ਅੱਜ ਨਵੇਂ ਖੁੱਲੇ ਨੇ ਜੀ। ਇਹ ਡਿਜ਼ਾਈਨ ਚੈੱਕ ਕਰ ਲਓ, ਸਾਰਾ ਸਟਾਕ ਨਵਾਂ ਆਏਗਾ। ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ। ਦੇਖੋ, ਡਿਜ਼ਾਈਨ ਦੇਖੋ ਜੀ, ਕਿੰਨੇ ਲਾਜਵਾਬ ਨੇ ਇਹਦੇ। ਇਹ ਮਲਾਈ ਕਾਟਨ ਦਾ ਫੈਬਰਿਕ ਆ ਗਿਆ, ਇੱਕ ਲਾ ਬਰਬਰਾ ਫੈਬਰਿਕ ਆ ਗਿਆ। ਦੋਨੇ ਟੌਪ ਦੇ ਫੈਬਰਿਕ ਨੇ, ਇੱਕੋ ਹੀ ਬ੍ਰਾਂਡ ਹੈ, SK brand ਦੇ ਕੱਪੜੇ ਨੇ ਜੀ। ਦੋ ਕੁਆਲਿਟੀਆਂ, ਦੋਨੇ ਟੌਪ ਦੀਆਂ ਨੇ। ਡਿਜ਼ਾਈਨ ਦੇਖੋ ਜੀ, ਕਿੰਨੇ ਪਿਆਰੇ ਆਏ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਾ ਲਿਓ, WhatsApp ਦੇ ਉੱਪਰ ਕਰਾ ਲਿਓ ਜੀ ਆਰਡਰ ਬੁੱਕ। ਜੇ ਤੁਸੀਂ ਵਿਜ਼ਿਟ ਕਰਨਾ ਤਾਂ ਵਿਜ਼ਿਟ ਕਰੋ ਜੀ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ ਭੀਖੀ ਜੀ। ਬਹੁਤ ਜ਼ਿਆਦਾ ਸੋਹਣੀਆਂ ਆਈਟਮਾਂ ਆਈਆਂ ਆਪਣੇ ਕੋਲ। ਗਰਮੀਆਂ ਦੀਆਂ ਛੁੱਟੀਆਂ ਹੋ ਗਈਆਂ, ਮੇਰੀ ਭੈਣਾਂ ਸਾਰੀਆਂ ਆਪਦੇ ਪੇਕੇ ਘਰੇ ਆ ਗਈਆਂ ਹੁਣ, ਤਾਂ ਜਲਦੀ ਹੁਣ ਸੂਟ ਲੈਣ ਵਾਸਤੇ ਪਹੁੰਚੋ ਜੀ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ ਭੀਖੀ। ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ ਭੀਖੀ ਜੀ। ਔਰ ਜ਼ਿਆਦਾ ਜਾਣਕਾਰੀ ਲਈ ਫੋਨ ਕਰ ਲਿਓ। ਜਦੋਂ ਤੁਸੀਂ ਭੀਖੀ ਆਓਗੇ ਜੀ, ਥਾਣਾ ਰੋਡ ਦੇ ਉੱਤੇ ਆ ਕੇ ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ ਲਿਖਿਆ ਹੋਇਆ ਜੀ ਆਪਣਾ, ਇਹ ਧਿਆਨ ਰੱਖਿਓ ਜੀ। ਜਿਹਦੇ ਉੱਤੇ ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ ਲਿਖਿਆ ਹੈ, ਉਹਦੇ ਤੇ ਤੁਸੀਂ ਆ ਕੇ ਆਪਣਾ ਕੱਪੜਾ ਲੈਣਾ ਜੀ। ਆਪਣੇ ਕੋਲ ਮਿਲੂਗਾ ਜੀ ਹਰੇਕ ਬ੍ਰਾਂਡ ਦਾ ਕੱਪੜਾ ਔਰ ਰੇਟ ਤੁਹਾਨੂੰ ਇਸ ਟਾਈਮ ਹਰੇਕ ਸੂਟ ਦਾ ਬਾਜ਼ਾਰ ਨਾਲੋਂ 200, 300, 400 ਰੁਪਇਆ ਘੱਟ ਮਿਲੂਗਾ ਜੀ। ਜੂਨ ਦਾ ਮਹੀਨਾ, ਆਪਣੀਆਂ ਆਫਰਾਂ ਸਟਾਰਟ ਨੇ, ਤਾਂ ਜਲਦੀ ਜਲਦੀ ਪਹੁੰਚੋ ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ, 1100 ਰੇਟ ਦੇ ਵਿੱਚ 5 ਮੀਟਰ ਸੂਟ।